ਜਦੋਂ ਔਰਤ ਮੱਥੇ ਵਿੱਚ ਸੰਧੂਰ ਭਰਦੀ ਹੈ ਤਾਂ ਕੁੜੀ ਤੋਂ ਔਰਤ ਵਿੱਚ ਬਦਲ ਜਾਂਦਾ ਹੈ। ਉਹ ਵਿਆਹ ਤੋਂ ਤੁਰੰਤ ਬਾਅਦ ਦੀਦੀ ਤੋਂ ਮਾਸੀ ਬਣ ਜਾਂਦੀ ਹੈ, ਜਦੋਂ ਕਿ ਉਸ ਦਾ ਪਤੀ ਦੋ ਬੱਚਿਆਂ ਤੋਂ ਬਾਅਦ ਵੀ ਭਰਾ ਹੀ ਰਹਿੰਦਾ ਹੈ। ਵਿਆਹ ਦੀ ਅਗਲੀ ਸਵੇਰ ਪੁੱਤਰ ਨੂੰ ਥਕੇਵਾਂ ਉਤਾਰਨ ਲਈ ਆਰਾਮ ਕਰਨ ਦਿੱਤਾ ਜਾਂਦਾ ਹੈ ਅਤੇ ਔਰਤ ਨੂੰ ਰਸੋਈ ਵਿੱਚ ਦਾਖਲ ਹੋਣਾ ਪੈਂਦਾ ਹੈ। ਹਰ ਕਿਸੇ ਦੀ ਪਸੰਦ ਦਾ ਪਕਾ ਕੇ ਖਵਾ ਕੇ ਹੀ ਉਸ ਨੂੰ ਘਰ ਵਿੱਚ ਇੱਜ਼ਤ ਮਿਲਦੀ ਹੈ। ਜਦੋਂ ਉਸ ਦੀ ਆਪਣੀ ਗਲਤੀ ਤਾਂ ਆਪਣੀ ਹੁੰਦੀ ਹੈ, ਪਰ ਪਤੀ ਤੇ ਬੱਚਿਆਂ ਦੀ ਗਲਤੀ ਲਈ ਵੀ ਉਹਨੂੰ ਹੀ ਜ਼ਿੰਮੇਵਾਰ ਆਖਿਆ ਜਾਂਦਾ ਹੈ। ਜਦੋਂ ਉਸ ਦੀ ਕਿਸੇ ਹੋਰ ਵੱਲ ਖਿੱਚ ਲਈ ਉਸ ਨੂੰ ਧੋਖੇਬਾਜ਼ ਕਿਹਾ ਜਾਂਦਾ ਹੈ। ਉਸ ਦੇ ਪਤੀ ਦੇ ਐਸੇ ਰਿਸ਼ਤੇ ਨੂੰ ਘਰ ਵਿੱਚ ਮਿਲਦੇ ਪਿਆਰ ਦੀ ਘਾਟ ਨੂੰ ਕਿਹਾ ਜਾਂਦਾ ਹੈ। ਜਦੋਂ ਆਪਣੇ ਹੀ ਘਰ ਜਾਣ ਲਈ ਪਤੀ ਦੀ ਇਜਾਜ਼ਤ ਜ਼ਰੂਰੀ ਹੋ ਜਾਂਦੀ ਹੈ, ਪੇਕੇ ਦੀ ਯਾਦ ਆਉਂਦੀ ਹੈ, ਉਸ ਦੇ ਕੰਮ ਨਾ ਕਰਨ ਦੇ ਬਹਾਨੇ ਵਜੋਂ ਵਰਤਿਆ ਜਾਂਦਾ ਹੈ। ਜ਼ਰੂਰਤ ਪੈਣ 'ਤੇ ਉਹ ਨਾ ਤਾਂ ਆਪਣੇ ਪਤੀ ਤੋਂ ਪੈਸੇ ਮੰਗ ਸਕਦੀ ਹੈ ਅਤੇ ਨਾ ਹੀ ਆਪਣੇ ਪਿਤਾ ਤੋਂ। ਉਸ ਦੀ ਮਾਂ ਹਮੇਸ਼ਾ ਉਸ ਨੂੰ ਸਮਝੌਤਾ ਕਰਨ ਲਈ ਕਹਿੰਦੀ ਰਹਿੰਦੀ ਹੈ, ਦੱਸਦੀ ਹੈ ਕਿ ਕਿਵੇਂ ਉਸ ਦਾ ਵਿਆਹ ਸਫਲ ਰਿਹਾ। ਦਫ਼ਤਰੋਂ ਆਉਣ 'ਤੇ ਪਤੀ ਨੂੰ ਪਾਣੀ ਨਾ ਪੁੱਛਿਆ ਜਾਵੇ ਤਾਂ ਹੰਗਾਮਾ ਹੋ ਜਾਏਗਾ, ਪਰ ਉਹਨੂੰ ਇਹ ਵੀ ਨਹੀਂ ਪੁੱਛਿਆ ਜਾਂਦਾ ਕਿ ਦਿਨ ਕਿਵੇਂ ਦਾ ਰਿਹਾ। ਉਹ ਰਾਤ ਨੂੰ ਆਪਣੇ ਪਤੀ ਦੇ ਸੌਣ ਤੋਂ ਬਾਅਦ ਸੌਂਦੀ ਹੈ ਅਤੇ ਸਵੇਰੇ ਆਪਣੇ ਘਰ ਵਾਲੇ ਦੇ ਜਾਗਣ ਤੋਂ ਪਹਿਲਾਂ ਜਾਗਦੀ ਹੈ। ਜਦੋਂ ਇਹ ਆਪਣੇ ਸੁਪਨਿਆਂ, ਇੱਛਾਵਾਂ ਨੂੰ ਭੁੱਲ ਜਾਂਦੀ ਹੈ ਤਾਂ ਕੋਈ ਪੁਰਾਣਾ ਦੋਸਤ ਉਸ ਨੂੰ ਇਹ ਯਾਦ ਕਰਾਉਂਦਾ ਹੈ ਤਾਂ ਉਹ ਮੱਲੋ-ਮੱਲੀ ਇਸੇ ਦੋਸਤ ਵੱਲ ਖਿੱਚੀ ਜਾਂਦੀ ਹੈ। ਵਿਆਹ ਹਰ ਕਿਸੇ ਲਈ ਇੰਨਾ ਮਿੱਠਾ ਨਹੀਂ ਹੁੰਦਾ ਜਿੰਨਾ ਇਹ ਜਾਪਦਾ ਹੈ। ਔਰਤ ਦਾ ਵਿਆਹੀ ਜੀਵਨ ਬਹੁਤ ਮੁਸ਼ਕਲ ਹੈ। ਜਿਸ ਔਰਤ ਨੂੰ ਤੁਸੀਂ ਰੋਜ਼ ਦੇਖਦੇ ਹੋ, ਉਸ ਨੂੰ ਉਸ ਦੀਆਂ ਅੱਖਾਂ ਦੇ ਹੇਠ ਬਣੇ ਕਾਲੇ ਘੇਰਿਆਂ ਦਾ ਕਾਰਨ ਨਾ ਪੁੱਛੋ। ਉਹ ਕਦੇ ਨਹੀਂ ਦੱਸੇਗੀ ਅਤੇ ਜੇਕਰ ਕੋਈ ਦੱਸੇ ਵੀ ਤਾਂ ਤੁਸੀਂ ਕਦੇ ਸਮਝ ਨਹੀਂ ਸਕੋਗੇ। ਜਿਸ ਨੂੰ ਉਸ ਦੀ ਮਾਂ ਨਾ ਸਮਝ ਸਕੀ, ਤੁਸੀਂ ਵੀ ਕੀ ਸਮਝੋਗੇ? ਇਸ ਤੋਂ ਵੀ ਵੱਧ ਦਲੀਲਾਂ ਦੇ ਰੂਪ ਵਿੱਚ ਕਿਹੜੀ ਬਕਵਾਸ ਸੁਣੀ ਜਾ ਸਕਦੀ ਹੈ? ਤੁਸੀਂ ਕਦੇ ਨਹੀਂ ਸਮਝ ਸਕੋਗੇ ਔਰਤ ਦੇ ਸ਼ਾਂਤ ਚਿਹਰਿਆਂ ਅਤੇ ਫੁੱਲਾਂ ਦੇ ਹਾਸੇ ਦੇ ਪਿੱਛੇ ਕਿਹੜੇ ਤੂਫਾਨ ਲੰਘ ਰਹੇ ਹੁੰਦੇ ਹਨ। ਅੱਜ ਦੀ ਔਰਤ ਨੂੰ ਸਮਝਣ ਲਈ ਮਰਦਾਂ ਨੂੰ, ਖਾਸ ਕਰਕੇ ਭਾਰਤੀ ਮਰਦਾਂ ਨੂੰ ਸੱਤ ਜਨਮ ਲੱਗਣਗੇ। ਤੁਸੀਂ ਇੱਕ ਦਿਨ ਔਰਤ ਦੀ ਥਾਂ ਲੈ ਕੇ ਤਾਂ ਵੇਖੋ।